ਦੇਖੋ, ਧੁੱਪ ਵੀ ਖਿਲੀ ਹੋਈ ਹੈ ਇੱਥੇ। ਹੁਣ ਇਹ ਜਦ ਬੰਦ ਕਰ ਦਿੱਤਾ ਜਾਏਗਾ ਤੇ ACP traffic ਨੇ ਦੱਸਿਆ ਹੈ ਕਿ ਇੱਕ ਰੂਟ ਵੀ ਡਿਫਰੈਂਟ ਦਿੱਤਾ ਜਾਏਗਾ। ਲੋਕੀ ਹੈਗੇ ਆ, ਕਾਫੀ ਸੰਖਿਆ ਦੇ ਵਿੱਚ ਆਉਂਦੇ ਨੇ। ਇਹ ਦੇਖੋ, ਹੁਣ ਇਹ ਲੋਕ ਉਧਰੋਂ ਆਏ ਨੇ, ਉਧਰੋਂ ਆ ਕੇ ਕੋਈ ਬੱਸਾਂ ਵਗੈਰਾ ਕਾਫੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਹੈਵੀ ਵਾਹੀਕਲਸ ਵੀ ਹੈਗੇ ਆ। ਉੱਪਰ ਦੇਖੋ, ਰੇਲਵੇ ਦਾ ਕੰਮ ਹੈ, ਚੱਲਦਾ ਹੈ ਆ। ਹੁਣ ਲੋਕ ਜਿਹੜੇ ਹੈਗੇ ਆ ਇੱਥੋਂ ਲੰਘਣਗੇ। ਜਦ ਇਹ ਬੰਦ ਹੋ ਜਾਏਗਾ ਤੇ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਦਮੋਰੀਆ ਪੁਲ ਦੇ ਕੋਲ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬਹੁਤ ਮਸ਼ਹੂਰ ਦਮੋਰੀਆ ਪੁਲ ਹੈ। ਪ੍ਰਸ਼ਾਸਨ ਵੱਲੋਂ ਇਸ ਨੂੰ 1 ਤਰੀਕ ਨੂੰ ਬੰਦ ਕਰ ਦਿੱਤਾ ਜਾਵੇਗਾ ਕਿਉਂਕਿ ਰੇਲਵੇ ਲਾਈਨਾਂ ਦਾ ਕੰਮ ਹੋਣਾ ਹੈਗਾ। ਤੁਹਾਨੂੰ ਦੱਸਦੇ ਹਾਂ, ਪੂਰੀ ਜਾਣਕਾਰੀ ਦਿੰਦੇ ਹਾਂ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਦਮੋਰੀਆ ਪੁਲ ਹੈਗਾ ਜੀ ਸਾਹਮਣੇ। ਰੇਲਵੇ ਦਾ ਕੰਮ ਜਿਹੜਾ ਹੈ ਚੱਲਣਾ ਹੈਗਾ, ਜਿਹਦੇ ਕਰਕੇ ਲੋਕਾਂ ਨੂੰ ਹੈ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਦੁਕਾਨਦਾਰਾਂ ਨਾਲ ਗੱਲ ਕੀਤੀ ਹੈਗੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਾਪਸ ਹੈਗੀਆਂ ਤੇ ਇੱਥੋਂ ਆਟੋ ਵਗੈਰਾ ਵੀ ਲੰਘਦੇ ਨੇ, ਕਾਰਾਂ ਵਗੈਰਾ ਲੰਘਦੀਆਂ। ਤੁਸੀਂ ਦੇਖੋ, ਇਸ ਪੁਲ ਨੂੰ ਜਿਹੜਾ ਹੈ ਬੰਦ ਕਰ ਦਿੱਤਾ ਜਾਏਗਾ। ਪਹਿਲੇ ਜਿਹੜੀ ਡੇਟ ਸੀਗੀ, 20 ਤਰੀਕ ਨੂੰ ਕਿਹਾ ਗਿਆ ਸੀਗਾ ਕਿ ਬੰਦ ਹੋਏਗਾ, ਫਿਰ ਡੇਟ ਐਕਸਟੈਂਡ ਹੋ ਕੇ 24 ਤਰੀਕ ਤੱਕ ਚਲੇਗੀ ਤੇ ਹੁਣ ਦੱਸਿਆ ਜਾ ਰਿਹਾ ਕਿ ਡੇਟ 1 ਤਰੀਕ ਹੋਏਗੀ ਤੇ ਇਸ ਨੂੰ ਬੰਦ ਕਰ ਦਿੱਤਾ ਜਾਏਗਾ। ਦੁਕਾਨਦਾਰਾਂ ਦੇ ਵਿੱਚ ਥੋੜੀ ਮਾਯੂਸੀਅਤ ਹੈਗੀ ਹੈ। ਹੁਣ ਬੰਦੇ ਇੱਥੋਂ ਵੀ ਆ ਰਹੇ ਨੇ। ਉੱਪਰ ਜਿਹੜਾ ਹੈ ਰੇਲਵੇ ਲੰਘਦੀ ਹੈਗੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਜਿਹੜਾ ਹੈ ਲੰਘਦਾ। ਇਹ ਅੰਦਰ ਦਮੋਰੀਆ ਪੁਲ ਹੈ। ਦੇਖੋ, ਟ੍ਰੈਫਿਕ ਕਿੰਨਾ ਜ਼ਿਆਦਾ ਜਿਹੜਾ ਹੈ ਆ ਰਿਹਾ। ਹੁਣ ਬੰਦੇ ਵੀ ਆਉਂਦੇ ਨੇ। ਦਿੱਕਤਾਂ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪਏਗਾ, ਪਰ ਇਹ ਕੰਮ ਵੀ ਜ਼ਰੂਰੀ ਹੈ। ਡਿਵੈਲਪਮੈਂਟ ਦੇ ਵਰਕ ਵੀ ਬੜੇ ਜ਼ਰੂਰੀ ਹੈ। ਕਈ ਲੋਕ ਪੈਦਲ ਵੀ ਲੰਘਦੇ ਹੈਗੇ ਆ। ਤੇ ਤੁਹਾਨੂੰ ਅੰਦਰੋਂ ਵੀ ਲੈ ਕੇ ਚੱਲਦੇ ਆ, ਦਮੋਰੀਆ ਪੁਲ ਪੂਰੀ ਤੁਹਾਨੂੰ ਦਿਖਾਉਂਦੇ ਆ। ਇਹ ਜਦ ਅਸੀਂ ਕੈਲਾਸ਼ ਚੌਂਕ ਤੋਂ ਨੀਚੇ ਉਤਰ ਕੇ ਦਮੋਰੀਆ ਪੁਲ ਹੈਗਾ, ਅੰਦਰੋਂ ਅਸੀਂ ਜਾ ਰਹੇ ਹਾਂ। ਤੁਸੀਂ ਦੇਖੋ, ਗੱਡੀਆਂ ਲਗਾਤਾਰ ਚਲਦੀ ਜਾ ਰਹੀਆਂ। ਅੱਗੇ ਵੀ ਦੁਕਾਨਾਂ ਹੈਗੀਆਂ। ਕੰਮ ਬੰਦ ਹੋ ਜਾਏਗਾ। ਬਾਈਕ ਵਗੈਰਾ ਵੀ ਲੰਘਦੀ ਹੈ, ਤੁਸੀਂ ਦੇਖ ਸਕਦੇ ਹੋ। ਆ ਸਾਹਮਣੇ ਦਮੋਰੀਆ ਪੁਲ ਹੈ, ਕਾਫੀ ਮਸ਼ਹੂਰ ਤੇ ਪੁਰਾਣਾ ਪੁਲ ਹੈ। ਦੇਖੋ, ਧੁੱਪ ਵੀ ਖਿਲੀ ਹੋਈ ਹੈ ਇੱਥੇ। ਹੁਣ ਇਹ ਜਦ ਬੰਦ ਕਰ ਦਿੱਤਾ ਜਾਏਗਾ ਤੇ ACP traffic ਨੇ ਦੱਸਿਆ ਹੈ ਕਿ ਇੱਕ ਰੂਟ ਵੀ ਡਿਫਰੈਂਟ ਦਿੱਤਾ ਜਾਏਗਾ, ਡਿਫਰੈਂਟ ਰੂਟ ਜਿਹੜਾ ਹੈ ਦਿੱਤਾ ਜਾਏਗਾ। ਉਹ ਦੇਖਣਾ ਹੋਏਗਾ ਕਿਹੜਾ ਰੂਟ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਤੁਸੀਂ ਦੇਖੋ, ਅੱਗੇ ਵੀ ਜਿਹੜਾ ਲੋਕੀ ਹੈਗੇ ਆ ਕਾਫੀ ਸੰਖਿਆ ਦੇ ਵਿੱਚ ਆਉਂਦੇ ਨੇ। ਇਹ ਦੇਖੋ, ਹੁਣ ਇਹ ਲੋਕ ਉਧਰੋਂ ਆਏ ਨੇ, ਉਧਰੋਂ ਆ ਕੇ ਕੋਈ ਬੱਸਾਂ ਵਗੈਰਾ ਕਾਫੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਹੈਵੀ ਵਾਹੀਕਲਸ ਵੀ ਹੈਗੇ ਆ, ਸਿੱਧਾ ਜਾਣਗੇ। ਬਹੁਤ ਜ਼ਿਆਦਾ ਹੋ ਸਕਦਾ ਹੈ ਪਰੇਸ਼ਾਨੀ ਹੋਵੇ। ਆ ਦੇਖੋ, ਬੱਚਿਆਂ ਦੀ ਵੈਨ ਵੀ ਜਾ ਰਹੀ ਹੈ, ਸਾਹਮਣੋਂ ਵੀ ਲੋਕੀ ਆਉਂਦੇ ਨੇ, ਆਟੋ ਵਗੈਰਾ। ਦੇਖੋ ਕਿੰਨਾ ਜ਼ਿਆਦਾ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਹ ਵੀ ਪੁਲ ਹੈਗਾ। ਇੱਥੇ ਲੋਕੀ ਸ਼ਹਿਰ ਚੋਂ ਘੰਟਾ ਘਰ ਚੋਂ ਉਤਰ ਕੇ ਸਾਹਮਣੇ ਜਿਹੜੇ ਚਲੇ ਜਾਓਗੇ, ਤੁਹਾਨੂੰ ਇੱਧਰ ਵੀ ਦਿਖਾ ਦਈਏ। ਇਹ ਉੱਪਰੋਂ ਲੋਕੀ ਆਉਂਦੇ ਨੇ ਘੰਟਾ ਘਰ ਵੱਲੋਂ ਵਾਪਸ। ਇੱਧਰ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖੋ, ਇਸ ਸਾਈਡ ਵੀ ਤੁਹਾਨੂੰ ਪੂਰਾ ਵਿਊ ਦਿਖਾ ਰਹੇ ਹਾਂ A to Z। ਉੱਪਰ ਦੇਖੋ, ਰੇਲਵੇ ਦਾ ਕੰਮ ਹੈ, ਚੱਲਦਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਹਮਣੇ ਵੀ ਦੁਕਾਨਾਂ ਹੈਗੀਆਂ। ਆਹ ਦੇਖੋ ਇੱਥੋਂ ਆ ਹੁਣ ਲੋਕ ਜਿਹੜੇ ਹੈਗੇ ਆ ਇੱਥੋਂ ਲੰਘਣਗੇ। ਜਦ ਇਹ ਬੰਦ ਹੋ ਜਾਏਗਾ ਤੇ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਬਾਕੀ ਦੇਖਦੇ ਆ। ਆ ਤੁਸੀਂ ਉੱਪਰ ਦੇਖੋ, ਉਧਰ ਸਾਈਡ ਵਨ ਸਾਈਡ ਹੈ, ਇੱਧਰ ਆਉਣ ਵਾਲਿਆਂ ਵਾਸਤੇ ਸਿੱਧੇ ਲੋਕੀ ਜਾਣਗੇ ਜੀ ਕੈਲਾਸ਼ ਚੌਂਕ। ਇਹ ਤੁਹਾਨੂੰ ਦਿਖਾਇਆ, ਜਿਵੇਂ ਕਿ ਤੁਹਾਨੂੰ ਦਿਖਾਇਆ, ਦਮੋੜੀਆ ਪੁਲ ਖੜੇ ਹੋਏ ਸੀਗੇ ਜੀ। 1 ਤਰੀਕ ਨੂੰ ਇਸ ਨੂੰ ਬੰਦ ਕਰ ਦਿੱਤਾ ਜਾਏਗਾ ਕਿਉਂਕਿ ਰੇਲਵੇ ਦਾ ਕੰਮ ਜਿਹੜਾ ਹੈ ਚੱਲੇਗਾ। ਬਾਕੀ ਦੇਖਦੇ ਆ, ਪਹਿਲੇ ਵੀ ਜੋ ਹੈ ਇੱਕ 20 ਤਰੀਕ ਨੂੰ ਲਾਈਟ ਸੀਗੀ, ਇੱਕ 20 ਤਰੀਕ ਨੂੰ ਡੇਟ ਸੀਗੀ, ਉਹ ਚੇਂਜ ਹੋਈ ਸੀ, ਫਿਰ 24 ਨੂੰ ਡੇਟ ਚੇਂਜ ਹੋਈ ਸੀ। ਹੁਣ 1 ਦਸੰਬਰ ਤੋਂ ਬੰਦ ਕਰ ਦਿੱਤਾ ਜਾਏਗਾ 3 ਮਹੀਨੇ ਵਾਸਤੇ ਤੇ ਰੇਲਵੇ ਦਾ ਕੰਮ ਇੱਥੇ ਹੋਏਗਾ। ਬਾਕੀ ਦੇਖਦੇ ਹਾਂ ਸਰਕਾਰ ਕਿੱਦਾਂ ਕੰਮ ਕਰਦੀ ਹੈ, ਕਿ ਲੋਕਾਂ ਨੂੰ ਕੀ ਪਰੇਸ਼ਾਨੀ ਆਏਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ। ਮੈਂ ਅਜੇ ਗੁਪਤਾ, Ludhiana Information. Thank you.